ਰੱਖਿਆ ਜੀ ਸਿਕਿਉਰਿਟੀ ਆਫ ਡੈ ਜੀ ਸੀਆਈਐਸਫ ਜੀ ਠੀਕ ਹੈ ਨਾ ਜੀ ਜੀ ਆਪਾਂ ਆਪਰੇਸ਼ਨ ਨਹੀਂ ਕਰ ਰਹੇ ਪੰਜਾਬ ਦੀ ਜਨਤਾ ਦੇਖ ਰਹੀ ਆ ਆਪਾਂ ਪੋਸਟਮਾਰਟਮ ਕਰ ਰਹੇ ਆ ਔਰ ਪੋਸਟਮਾਰਟਮ ਵਿਲ ਨਾਟ ਹੈਲਪ ਅੱਜ ਜਿਹੜੇ ਹਾਲਾਤ ਨੇ ਉਹਨਾਂ ਤੇ ਗੱਲ ਹੋਣੀ ਚਾਹੀਦੀ ਆ ਤੇ ਮੈਂ ਬੇਨਤੀ ਮੈਂ ਸੀਐਮ ਸਾਹਿਬ ਸੀਐਮ ਸਾਹਿਬ ਸੀਐਮ ਸਾਹਿਬ ਦੇਖੋ ਮੈਨੂੰ ਬੋਲ ਰਹੇ ਤਾਂ ਤੁਸੀਂ ਦੇਖੋ ਜਦੋਂ ਤੁਸੀਂ ਉੱਠਣਾ ਨਹੀਂ ਉੱਠਣਾ ਜੇ ਤੁਸੀਂ ਪਰਲੋਪੰਦ ਬੰਦ ਕਰੀ ਜਾਣਾ ਮੇਰਾ ਮੁੱਦਾ ਤਾਂ ਸੀਆਈਏ ਸਿੱਕ ਤੇ ਚੱਲ ਰਿਹਾ ਨਾ ਮੇਰੀ ਗੱਲ ਹੈ ਮੈਂ ਤਾਂ ਪਾਣੀ ਆ ਤੇ ਬੋਲ ਰਿਹਾ ਨਾ ਮੈਂ ਕਿ ਬਿਲਕੁਲ ਠੀਕ ਹੈ ਹੈਨਾ ਮੈਂ ਮੈਂ ਤਾਂ ਪਾਣੀ ਤੇ ਬੋਲ ਰਿਹਾ ਸੀਆਈਏ ਸਭਾਰੇ ਦੱਸ ਰਿਹਾ ਕਿ ਇੰਨੇ ਪੈਸੇ ਮੰਗਦੇ ਆ ਆ ਡੈਮ ਆ ਆਪ ਆਸੀਂ ਬਾਰਡਰ ਸਟੇਟਾਂ ਸਾਨੂੰ ਕੰਪਨਸੇਟ ਕਰੋ ਮੈਂ ਤਾਂ ਕੇਂਦਰ ਸਰਕਾਰ ਨੂੰ ਕਹਿ ਕੇ ਆਂ ਕੋਈ ਗੱਲ ਹੀ ਤੁਹਾਡੇ ਨਾਲ ਨਹੀਂ ਜਿੱਤ ਸਕਦਾ ਮੈਨੂੰ ਨਹੀਂ ਸੱਤ ਤੁਸੀਂ ਸੱਚ ਬੋਲ ਹੈ ਨਾਨਾ ਜੀ ਮੈਂ ਮੈਂ ਜੇਤਰਾਲਾ ਜੀ ਲੋ ਜੀ ਪਹਿਲੀ ਮੰਨ ਗਈ ਕਾਂਗਰਸਾ ਵੀ ਜੇਤਰਾਲਾ ਜੀ ਮੈਂ ਨਹੀਂ ਗਿਆ ਮੈਂ ਕੋਈ ਲੜਾਈ ਕਰਨ ਲਈ ਨਹੀਂ ਉੱਠਿਆ ਮੈਂ ਮਾਹੌਲ ਠੀਕ ਕਰਨ ਲਈ ਉੱਠਿਆ ਮੈਂ ਬੇਇਨਤੀ ਕਰਨ ਨਹੀਂ ਆਇਆ ਸੀ ਸਾਹਿਬ ਮੈਂ ਤਾਂ ਬਾਪੂ ਜੀ ਨੂੰ ਠਾਇਆ ਸੀਗਾ ਵੀ ਇਹਨਾਂ ਨੂੰ ਚੁੱਪ ਕਰਾਉਣ ਬਾਪੂ ਨੂੰ ਕੌਣ ਚੁੱਪ ਕਰਾਊ ਚਲੋ ਹੁਣ ਫਿਰ ਤੇ ਬਾਪੂ ਹੋਰ ਹੀ ਪਿਆ ਤਾਂ 2 ਮਿੰਟ ਦੇ ਦਿਓ ਅੱਛਾ ਸਪੀਕਰ ਸਾਹਿਬ ਆਪਾ ਪੋਸਟਮਾਰਟਮ ਕਰ ਰਹੇ ਆਂ ਉਹ ਗੱਲਾਂ ਕਰ ਰਹੇ ਆਂ ਜਿਨ੍ਹਾਂ ਤੇ ਅੱਜ ਦੇ ਠੀਕ ਹੈ ਸਾਨੂੰ ਲੜਾਈ ਪਾਣੀ ਦੀ ਲੜਨੀ ਚਾਹੀਦੀ ਆਪਣੀ ਹਿੱਸੇ ਦੀ ਲੜਨੀ ਚਾਹੀਦੀ ਆ ਚਾਹੇ ਕੋਟ ਛੋਵੇ ਚਾਹੇ ਜੇ ਇਸ ਲੈਵਲ ਤੇ ਵੀ ਜਾਵੇ ਆਪਕੋ ਰੜਕੇ ਇਹ ਲੜਾਈ ਲੜਨੀ ਚਾਹੀਦੀ ਅਸੀਂ ਰੜਾਂਗੇ ਤੁਹਾਡੇ ਨਾਲ ਕੋਈ ਇਹੋ ਜੀ ਗੱਲ ਨਹੀਂ ਥੈਂਕ ਯੂ ਔਰ ਇੱਕ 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 ਮਿੰਟ ਦੇਖੋ ਗੱਲ ਆ ਕਿ ਸੀਆਈਐਸਐਫ ਜਾਂ ਸੈਂਟਰਲ ਫੋਰਸਸ ਜਦੋਂ 50 ਕਿਲੋਮੀਟਰ 15 ਕਿਲੋਮੀਟਰ ਤੋਂ ਵਧਾ ਕੇ ਲਾਇਆ ਉਦੋਂ ਸਰਕਾਰ ਸਾਡੀ ਸੀ ਤਾਂ ਮੈਂ ਬੋਲਿਆ ਮੈਂ ਕਿਹਾ ਬਈ ਤੁਹਾਨੂੰ 49 ਕਿਲੋਮੀਟਰ ਨਹੀਂ ਕੀਤੀ ਜਾਣੀ ਔਰ ਪਤਾਈ ਦੇਣਾ ਚਾਹਣਾ ਸੀਐਮ ਸਾਹਿਬ ਨੂੰ ਵੀ ਤੁਹਾਡੇ ਥਰੂ ਐ ਇੰਡਸਟਰੀ ਮਿਨਿਸਟਰ ਸਾਹਿਬ ਇਧਰ ਦੇਖੇ ਹੋਏ ਇਹ ਵਟਸਐਪ ਰਹਿ ਜਾਣੇ ਆ ਮਹਾਰਾਜ ਮਹਾਰਾਜ ਇਹ ਤਾਂ ਇਹ ਗੱਲ ਇਹ ਹੀ ਫਰਕ ਆ ਬਸ ਦੇਖੋ ਇੰਡਸਟਰੀ ਮਿਨਿਸਟਰ ਬਣਾਇਆ ਤੁਸੀਂ ਸੁਣੋ ਮੇਰੀ ਗੱਲ ਗੌਰ ਨਾਲ ਮੈਂ ਉਹਦੋਂ ਇਹ ਰੇਸ ਕੀਤਾ ਸੀਗਾ ਕਿ 15 ਕਿਲੋਮੀਟਰ ਤੋਂ ਵਧਾ ਕੇ 50 ਕਿਲੋਮੀਟਰ ਕਰ ਦਿੱਤਾ ਤੁਸੀਂ ਹੁਣ ਜਾਂ ਨਹੀਂ ਕਰ ਸਕਦੇ ਹਕੀਕਤ ਹੈ ਲੈ ਕੇ ਦਿਖਾ ਦਿਓ ਲੇਕਿਨ ਅਸੀਂ ਪੰਜਾਬ ਦੀ ਗੱਲ ਕੀਤੀ ਹੀ ਨਹੀਂ ਨਾ ਉਦੋਂ ਕੀਤੀ ਨਾ ਅੱਜ ਕਰ ਰਿਹਾ ਤੁਸੀਂ ਇੰਡਸਟਰੀ ਮਿਨਿਸਟਰ ਹੋ ਸਪੀਕਰ ਸਾਹਿਬ ਨੂੰ ਬੇਨਤੀ ਕਰਾਂਗਾ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਆਪਣਾ ਹੱਕ ਲਓ ਪੰਜਾਬ ਦਾ ਪੰਜਾਬ ਦਾ ਕੀ ਹੱਕ ਆ 540 ਕਿਲੋਮੀਟਰ ਬਾਰਡਰ ਸਾਡਾ ਇਹ ਮੈਂ 2009 ਚ ਉਸ ਵੇਲੇ ਪ੍ਰਧਾਨ ਮੰਤਰੀ ਵੀ ਸਾਡੇ ਸੀ ਮੈਂ ਹਰ ਗਿਆ ਮੈਂ ਫਿਰ ਉਸ ਤੋਂ ਬਾਅਦ ਇੰਟਰਸਟ ਨਹੀਂ ਲਿਆ ਮੈਂ ਮੰਨਦਾ ਲੇਕਿਨ ਮੈਂ ਇੱਕ ਮੈਮੋਰੰਡਮ ਦਿੱਤਾ ਸੀ ਉਹਨਾਂ ਨੂੰ ਕਿ ਭਾਈ ਇਹ ਜਿਹੜਾ ਬਾਰਡਰ ਡਿਸਟ੍ਰਿਕਟ ਹੈ ਸਾਡੇ ਜਿੰਨੇ ਬਾਰਡਰ ਡਿਸਟ੍ਰਿਕਟ ਮੈਂ ਸਟੇਟ ਦੀ ਡਿਮਾਂਡ ਨਹੀਂ ਕੀਤੀ ਤੁਸੀਂ ਕਰ ਲਿਓ ਮੈਂ ਕਭੀ ਲੈ ਕੇ ਜੰਮੂ ਕਸ਼ਮੀਰ ਪੰਜਾਬ ਰਾਜਸਥਾਨ ਤੇ ਗੁਜਰਾਤ ਅਸੀਂ ਪਾਕਿਸਤਾਨ ਨਾਲ ਲੱਗਦੇ ਆ ਡੋਨਰ ਸਟੇਟ ਦਾ ਸਟੇਟਸ ਸਾਉਥੀ ਆਪਣੇ ਇਧਰ ਹੈ ਚైనా ਦੇ ਲਾਗੇ ਲਾਗੇ ਜਿਹੜੇ ਲੱਗਦੇ ਆ ਮੇਂ ਗੱਲ ਆ ਸਾਰਿਆਂ ਚ ਉਹਨਾਂ ਨੂੰ 10% ਆਫ ਦੀ ਬਜਟ ਬਜਟ ਅਲੋਕੇਸ਼ਨ ਉਹ ਸਟੇਟਾਂ ਨੂੰ ਮਿਲਦੀ ਆ ਕੀ ਅਸੀਂ ਬਾਰਡਰ ਤੇ ਨਹੀਂ ਉਹਨਾਂ ਤੇ ਤਾਂ ਰਾਕਟ ਡਿੱਗਿਆ ਨਹੀਂ ਸਾਡੇ ਤੇ ਰਾਕਟ ਵੀ ਡਿੱਗਿਆ ਸੋ ਲੜਾਈ ਲੜੀਆ ਪੈਦਾ ਨਹੀਂ ਪਰ ਦੇਖੋ ਸੀਐਲਓਪੀ ਵੀ ਸਾਡੇ ਕੁਛ ਨਹੀਂ ਕਹਿਣਗੇ ਤੇ ਤੁਸੀਂ ਵੀ ਪਿਆਰ ਜਾਇਆ ਕਰੋ ਜੀ ਚਿਤਾਓ ਤੇ ਆਪਾਂ ਕੰਮ ਚਲਾਈਏ ਲੋਕ ਆਪਨ ਵਾੜੋ ਥੈਂਕ ਯੂ ਸਰ ਤੇ ਲੜਾਈ ਪੰਜਾਬ ਦੀ ਲੜਨ ਦਾ ਵਾਦਾ ਵੀ ਕਰਿਓ ਥੈਂਕ ਯੂ ਦੇਖੋ ਦੇਖੋ ਜੀ ਮੁਕਵਤੇ ਯਾਰ ਬਾਤ ਯਾਰ ਬਈ ਹੁੰਦਾ ਦੇਖੋ ਕਿੰਨੀ ਸੋਹਣੀ ਉਹਨਾਂ ਨੇ ਗੱਲ ਕੀਤੀ ਹੈ ਤੇ ਮੈਨੂੰ ਉਮੀਦ ਹੈ ਕਿ ਹੁਣ ਜਿੰਨਾ ਚਿਰ 2-4 ਮਿੰਟ ਮੈਂ ਹੋਰ ਬੋਲਣਾ ਹੈ ਮੈਨੂੰ ਉਮੀਦ ਹੈ ਕਿ ਕੋਈ ਅਨੈਸੀਸਰੀ ਖੜੇ ਹੋ ਕੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰੂਗਾ ਕੋਈ ਬੜਾ ਮੁਕੱਦਸ ਹਾਊਸ ਹੈ ਡਿਬੇਟ ਆਪਣੀ ਪਾਣੀਆਂ ਤੇ ਚੱਲ ਰਹੀ ਹੈ ਮੈਂ ਇਹੀ ਕਹੀ ਜਾਂਦਾ ਕਿ ਮੁੱਦੇ ਆਪਾਂ ਨੂੰ ਆਠ ਹੋਣੇ ਚਾਹੀਦੇ ਆਪਾਂ ਆਪਸ 'ਚ ਹੀ ਕਿਉਂ ਕਰੀ ਜਾਂਦੇ ਆ ਸੈਂਟਰ ਵਾਲੇ ਆਪਾਂ ਨੂੰ ਲੜਾ ਕੇ ਆਪ ਖੱਟੀ ਜਾਂਦੇ ਸਾਡੀ ਤਾਂ ਲੜਾਈ ਕੋਈ ਨਹੀਂ ਉਹਨਾਂ ਦਾ ਸਾਡਾ ਤਾਂ ਸਾਡੇ ਤਾਂ ਰਿਸ਼ਤੇਦਾਰੀਆਂ ਨੇ ਹਰਿਆਣੇ ਨਾਲ ਸਾਡਾ ਪੱਤਣ ਦਾ ਪਾਣੀ ਸਾਂਝਾ ਹੈ ਤੁਸੀਂ ਨਰਵਾਣੇ ਦਾ ਟੋਹਾਣੇ ਦਾ ਜੀਨ ਦਾ ਥੱਲੋ ਸੈਂਪਲ ਲੈ ਲਓ ਇਧਰ ਉਖਨੌਰੀ ਦਾ ਪਾਤੜਾਂ ਦਾ ਮੂਨਕ ਦਾ ਸੈਂਪਲ ਲੈ ਲਓ ਸੇਮ ਪਾਣੀ ਹੈ ਜੀ ਇੱਕੋ ਪੱਤਣ ਦਾ ਪਾਣੀ ਪੀਂਦੇ ਆ ਜੀ ਸਾਨੂੰ ਕਿਉਂ ਲੜਾਈ ਜਾਂਦੇ ਆ ਇਹ ਪਾਣੀ ਆ ਪਿੱਛੇ ਭਾਈ ਉਧਰੋਂ ਜੇ ਸਾਡੇ ਕੋਲੇ ਆਊਗਾ ਤਾਂ ਠੀਕ ਹੈ ਹੁਣ ਵਿਚ ਸੁਖੂ ਜੀ ਆ ਗਏ ਉਹ ਕਹਿੰਦੇ ਸਾਨੂੰ ਵੀ ਕਹਿੰਦੇ ਇਸ ਸਾਦੇ ਉਹ ਨਹੀਂ ਤਾਂ ਅਸੀਂ ਪਾਣੀ ਨਹੀਂ ਦੇਣਾ ਅਸੀਂ ਕਿ ਤੂੰ ਰੋਕ ਲੋ ਫਿਰ ਕਿੱਥੇ ਰੋਕਣਗੇ ਜੀ ਉਹ ਉੱਥੇ ਤਾਂ ਕਾਂਗਰਸ ਦੀ ਸਰਕਾਰ ਹੈ ਸ਼ਾਨਨ ਪ੍ਰੋਜੈਕਟ ਦੇ ਪੈਸੇ ਮੰਗਣ ਲੱਗੇ ਹੁਣ ਉਹ ਸੁੰਦਰ ਨਗਰ ਤੋਂ ਜਿਹੜਾ ਹੈਗਾ ਸ਼ਾਨਨ ਪ੍ਰੋਜੈਕਟ ਉੱਥੇ ਸੀ ਆਈਐਸਪ ਕਹਦੇ ਲਾਵਾਂਗੇ ਅਸੀਂ ਕਾਂਗਰਸ ਸਪੋਰਟ ਕਰ ਰਹੀ ਹੈ ਉਹ ਚ ਸਰ ਮਿਲੇ ਹੋਏ ਨੇ ਇਹ ਇਸ ਵਕਤ 240 ਚੋਂ 115 ਕਾਂਗਰਸੀ ਨੇ ਬੀਜੇਪੀ ਚ ਬਾਕੀ 115 ਰਲੇ ਹੋਏ ਨੇ 115 ਜਿੱਤੇ ਹੋਏ ਨੇ ਇਹ ਆਪਸ ਵਿੱਚ ਹੀ ਚੱਲੀ ਜਾਂਦਾ ਜੀ ਇਹਨਾਂ ਦਾ ਆਪਸ ਵਿੱਚ ਕੰਮ ਇਹ ਕਹਿੰਦੇ ਤੀਜਾ ਨਾ ਆਵੇ ਕੋਈ ਇਸੇ ਕਰਕੇ ਕਦੇ ਸਾਨੂੰ ਧਮਕੀਆਂ ਈਡੀ ਦੀਆਂ ਕਦੇ ਫਲਾਨਾ ਇਹ ਈਡੀ ਜਿਹੜੀ ਹੈ ਇਹ ਈਡੀ ਜਿਹੜੀ ਹੈ ਇਹ ਇਹ ਸਿਰਫ ਉਹਨਾਂ ਸਟੇਟਾਂ 'ਚ ਕਿਉਂ ਆਉਂਦੀ ਹੈ ਜਿੱਥੇ ਨਾਨ ਬੀਜੇਪੀ ਸਰਕਾਰ ਹੈ ਬੰਗਾਲ 'ਚ ਕਿਉਂ ਜਾਂਦੀ ਹੈ ਤਾਮਿਲਨਾਡੂ 'ਚ ਕਿਉਂ ਜਾਂਦੀ ਹੈ ਚਾਰਖਾਂਡ 'ਚ ਕਿਉਂ ਜਾਂਦੀ ਹੈ ਪੰਜਾਬ 'ਚ ਕਿਉਂ ਆਉਂਦੀ ਹੈ ਬਾਕੀ ਸਾਰਾ ਠੀਕ ਹੈ ਸਾਰਾ ਕੰਮ ਤੁਸੀਂ ਇਸੇ ਕਰਕੇ ਆਪਾਂ ਨੂੰ ਇਹ ਲੜਨਾ ਚਾਹੀਦਾ ਕਿ ਉਹ ਆਪਣੇ ਨਾਲ ਬਦਲਾਖੋਰੀ ਕਰ ਰਿਹਾ ਹੈ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਇਸ ਤਾਂ ਨਵੀਂ ਪਾਰਟੀ ਹੈ ਤੁਹਾਡਾ 1885 ਦੀ ਪਾਰਟੀ ਬਣੀ ਹੋਈ ਹੈ ਜਨਾਬ 1885 ਦੀ ਮਤਲਬ ਹੋਈ 12 ਸਾਲ ਲੈ ਸੰਤਾ 12 ਸਾਲ ਦਾ ਜਵਾਗਤਾ ਹਜੇ ਚੰਗੇ ਤਰੀਕੇ ਨਾਲ ਬੋਲਣਾ ਵੀ ਨਹੀਂ ਸਿੱਖਦਾ ਪਰ ਹੈਗੇ ਚਲੋ ਸੱਤਾ 'ਚ ਆ ਗਏ ਸੀ ਹੁਣ ਥੋੜੇ ਬਰਦਾਸ਼ਤ ਕਰ ਲਓ ਇਹ ਚ ਕਿਹੜੀ ਗੱਲ ਹੈ ਹੈ ਤੇ ਪਰ ਡਿਬੇਟ ਉਹ ਕਰੋ ਇਸ ਹਾਊਸ ਦੇ ਵਿੱਚ ਜਿਹਦੇ ਨਾਲ ਦੇਸ਼ ਦਾ ਫਾਇਦਾ ਹੋਵੇ ਨਾ ਕਿ ਆਪਸ ਚ ਇੱਕ ਦੂਜੇ ਦਾ ਫਾਇਦਾ ਹੋਵੇ ਵੀ ਅੱਜ ਬਾਜਵਾ ਸਾਹਿਬ ਇੰਨੀ ਵਾਰੀ ਉੱਠੇ ਕੱਲ ਨੂੰ ਡੱਬੀ ਲੱਗ ਜੂ ਖਵਾਰ ਚ ਹਨਾ ਵੀ ਬਾਜਵਾ ਸਾਹਿਬ ਨੇ ਇੰਨੀ ਵਾਰੀ ਉੱਠ ਕੇ ਮੁੱਖ ਮੰਤਰੀ ਨੂੰ ਭਾਸ਼ਣ ਦੇਣ ਤੋਂ ਰੋਕਿਆ ਇਹ ਇਹਦੇ ਨਾਲ ਖੁਸ਼ ਹੋ ਜਾਂਦੇ ਅਸੀਂ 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 ਲੈ ਦੇਉ ਕੰਪਲੀਟ ਤੁਸੀਂ ਬਾਅਦ ਵਿੱਚ ਦੱਸ ਦਿਓ बाजवा साहब एक बार हो सीएम साहब चलो कर लैन दी तुकी दे वाकआउट मैं ਸਪੀਕਰ ਸਾਹਿਬ ਸਪੀਕਰ ਸਾਹਿਬ ਜੀ ਸਰ ਇੱਕ ਵਾਰੀ ਬਾਹਰ ਜਾ ਕੇ ਵਾਪਸ ਆ ਕੇ ਨਾ ਇਹ ਇੱਕ ਡੱਬੀ ਤਾਂ ਬਣ ਗਈ ਇਹਨਾਂ ਦੀ ਠੀਕ ਹੈ ਨਾ ਫੇਰ ਆ ਕੇ ਇਹ ਇਹ ਡੱਬੀਆਂ ਇਹ ਡੱਬੀਆਂ ਛਪਾਉਂਦੇ ਆ ਇਹ ਉਹ ਪੱਤਰਕਾਰ ਬੈਠਿਆ ਉਹ ਪੱਤਰਕਾਰ ਬੈਠਿਆ ਉਹ ਡੱਬੀਆਂ ਲਾਉਣਗੇ ਇਹ ਡੱਬੀ ਬਸ ਉਹ ਅਸੀਂ ਤੁਸੀਂ ਕਹ ਦਿਨ ਵਧਾਓ ਅਸੀਂ ਦਿਨ ਵਧਾ ਲੇ ਦਿਨ ਵਧਾ ਲੇ ਬੋਲਣ ਤਾਂ ਦੇ ਦਿਓ ਬੋਲਣ ਤਾਂ ਦੇ ਦਿਓ